ਆਜਾ ਆਜਾ, ਡਿੱਗਣਾ। ਆਜਾ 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 ਆਜਾ, ਭੱਜ ਕੇ ਆ, ਭੱਜ ਕੇ ਕੁੱਟ ਪੈ ਜਾਣੀ। ਚੱਲਿਆ ਚੱਲਿਆ ਵਾਂ,
ਤਾਂ ਚੁੱਕ ਭੈਣ।
ਚੱਲਿਆ ਵਾਂ, ਕੱਲਾ ਹੀ ਚੱਲਿਆ। ਸਿੱਧੀ ਤੇ ਹੋ ਜਾ, ਸਿੱਧੀ ਤੇ ਹੋ, ਸਿੱਧੀ ਚੱਲ।
ਇੱਥੋਂ ਬਣੇ ਗੱਲ।
ਕੱਲਾ ਹੀ ਅੱਗੇ ਕੰਨ ਵਾਲੇ ਅੰਦਰ ਕਰ ਇੱਕ ਮਿੰਟ। ਕੱਲਾ ਹੀ ਚੱਲਿਆ, ਮੈਨੂੰ ਨਹੀਂ ਕਰਨਾ। ਬਾਏ। ਇੱਧਰ ਬਣੀ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਲੈ ਵੀ ਡੈਡੀ ਆਪਣਾ ਮੈਚ ਨਿੱਕੀ ਐਲਸੀਡੀ ਡੇ ਵੇਖਣ ਤੇ ਮੈਂ ਕਿਹਾ ਮੇਰਾ ਪਿਓ ਵੱਡੀ ਐਲਸੀਡੀ ਤੇ ਵੇਖਦੇ ਲਾ ਖਣ ਦਿੰਦੇ ਆ, ਕਿਉਂਕਿ ਇਹ ਵੀ ਉਨਾ ਹੀ ਹੱਕਦਾਰ ਆ ਭਾ, ਕਿਉਂਕਿ ਇਹਦੇ ਸਿਰ ਤੇ ਮੈਨੂੰ ਚੀਜ਼ਾਂ ਮਿਲੀਆਂ ਵਾ। ਲੈ ਵੀ ਇੱਧਰ ਡੈਡੀ ਡੈ ਪੈਣ ਮੈਚ ਵੇਖਣ।
ਗੈਸ ਲੈ ਜਾਓ, ਨਹੀਂ ਤੇ ਉਧਰ ਚੁੱਲ੍ਹਾ ਗੈਸ ਮੇਰਾ ਗੈਸ ਚੁੱਲ੍ਹਾ ਲੈ ਜਾਓ।
ਕਿੱਥੇ ਗੈਸ ਲੈ ਜੀ? ਕਿਹੜਾ ਗੈਸ ਚੁੱਲ੍ਹਾ ਵਾ?
ਇਹ ਤੇ ਮੇਰਾ ਇਹ ਇਹ ਤੇ ਮੇਰਾ।
ਕਹਿੰਦੀ ਮੇਰਾ ਲੈ ਜਾਓ ਗੈਸ ਚੁੱਲ੍ਹਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਕਿੱਦਾਂ ਸਾਰੇ ਠੀਕ ਠਾਕ ਹੋ? ਤੇ ਅੱਜ ਬਣਾਉਣ ਲੱਗੇ ਆਪਾਂ ਵੇਸਣ। ਇਹ ਸੰਦੀਪ ਤੇ ਮੈਂ ਆਪਣਾ ਵੱਖਰਾ ਬਣਾਵਾਂਗੇ, ਮੰਮੀ ਹੁਣਾਂ ਨੇ ਕੁਝ ਗਰਮ ਚੀਜ਼ਾਂ ਕਾਫੀ ਪਾਉਣੀਆਂ, ਆਪਣਾ ਵੱਖਰਾ ਬਣਾਉਣਗੇ। ਆਪਾਂ ਨਾਰਮਲ ਜਿਹੇ ਗਰਮ ਚੀਜ਼ਾਂ ਪਾਉਣੀਆਂ ਜ਼ਿਆਦਾ ਨਹੀਂ।
ਬਸ ਨਹੀਂ ਖਾਣਾ।
ਕਹਿੰਦੇ ਮਿੱਠਾ ਮਿੱਠਾ ਨਹੀਂ ਖਾਣਾ, ਤੁਸੀਂ ਖਾ ਲਓ ਖਾਣਾ ਤਾਂ ਖਾਣਾ ਤੁਸੀਂ। ਡੈਡੀ ਨੇ ਕਰੀ ਪੁੱਛਿਆ ਜੇ ਖਾਣਾ ਇਹਨੇ ਖਾ ਲਿਆ। ਸੋ ਆਹ ਲੈਂਦਾ ਮਿੱਠਾ ਤੇਲ, ਪਤਾ ਨਹੀਂ ਕੀ ਇਹਨੂੰ ਕਹਿੰਦੇ ਆ ਯਾਰ, ਇਹ ਮਿੱਠਾ ਤੇਲ ਆ। ਸੰਦੀਪ ਕਹਿੰਦੀ ਮੈਨੂੰ ਪਿੰਨੀਆਂ ਨਾ ਮਤਲਬ ਜ਼ਿਆਦਾ ਹਾਰਡ ਨਹੀਂ ਚਾਹੀਦੀਆਂ ਵੀ, ਤੇ ਇਹ ਉਹਦੇ ਵਿੱਚ ਪਾਉਣ ਵਾਸਤੇ ਆ। ਮੈਂ ਤੇ ਇਹ ਫਿਰ ਇਹ ਖਾ ਲਿਆ ਕਰਾਂਗੇ ਇਹਦੇ ਤੇਲ ਵਾਲੀਆਂ, ਤੇ ਇਹ 'ਚ ਦੇਸੀ ਘਿਓ ਵੀ ਉੱਦਾਂ ਪਾਵਾਂਗੇ ਥੋੜ੍ਹਾ। ਇੱਧਰ ਉੱਧਰ ਡੈਡੀ ਹੁਣੀ ਦੇ ਮੈਚ ਵੇਖਣਾ, ਇੱਧਰ ਮੈਂ ਕਿਹਾ ਚੱਲ ਮੈਂ ਵੇਖ ਲਾਂ ਘੜੀ ਮੁੜੀ ਉੱਧਰ ਕੀ ਜਾਣਾ ਆ। ਸੋ ਇਹ ਆਪਣੀ ਕੜਾਹੀ ਹੈਗੀ ਆ ਵੱਡੀ,
ਪੀਂਦੇ ਇੱਥੇ ਵਲੋਗ ਬਣਾ ਲੈਂਦਾ ਨਾ, ਨਾਲੇ ਇਹਨੂੰ ਮਖਾਣੇ ਰੋਸਟ ਕਰਕੇ ਦੇ ਦਈਦਾ, ਇਹ ਪੀ ਜਾਂਦਾ।
ਤੇ ਇਹ ਆਪਾਂ ਇੰਡਕਸ਼ਨ ਲਿਆਂਦਾ ਸੀਗਾ ਮੁੱਲ, ਤੇ ਇਹਦੇ ਤੇ ਰੱਖ ਲੈਂਦੇ ਆ ਕੜਾਹੀ ਨੂੰ। ਚੱਲ
ਆ ਵਿੱਚ ਪਾਉਣਾ ਫੇਰ ਇਹਦੇ।
ਇਹਨੂੰ ਦੋ ਹਜ਼ਾਰ ਕਰ ਲਈਏ, ਦੋ ਹਜ਼ਾਰ ਕਰਤਾ ਆ। ਥੋੜਾ ਪਾ ਲਿਆ ਦੇਸੀ ਘਿਓ, ਤੇ ਇਹ ਘਰ ਦਾ ਕੱਢਿਆ ਹੈ ਦੇਸੀ ਘਿਓ। ਸੰਦੀਪ ਵਿਖਾਇਓ ਦੇਸੀ ਘਿਓ ਮਾੜਾ ਡੱਬਾ ਰੋਂ ਕਰਿਓ। ਇਹ ਮੇਰੀ ਮਾਤਾ ਨੇ ਜੋੜਿਆ ਦੇਸੀ ਘਿਓ ਆਪਣੇ ਘਰ, ਦੋ ਕੁ ਡੱਬੇ ਆ, ਉਹ ਕਿੰਨਾ ਜੋੜਿਆ ਮੰਮੀ ਨੇ ਦੇਸੀ ਘਿਓ।
ਨਾ ਵੀ
ਇੱਧਰ ਵੇਖੋ, ਇੱਕ ਆਹ ਡੱਬਾ ਆਪਣੇ ਕੋਲ ਘਰ ਦਾ, ਘਰ ਦਾ ਦੇਸੀ ਘਿਓ ਪਿਓਰ ਓਰੀਜਨਲ।
ਚਾਰ ਡੱਬੇ।
ਆਹ ਵੇਖੋ, ਮੁੱਲ ਅਸੀਂ ਦੁੱਧ ਲੈਂਦੇ ਤਾਂ ਕਰੀਮ ਲਾਈ ਦੀ ਆ। ਤੇ ਇੱਕ ਇਹਦੇ ਨਾਲ ਦਾ ਡੱਬਾ ਹੋਰ ਹੈਗਾ ਨਾ ਆਪਣੇ ਕੋਲ,
ਦੋ।
ਦੋ ਹੋਰ।
ਦੋ ਆ ਇਹਦੇ ਨਾਲ ਦੇ। ਇਹ ਮੇਰੀ ਮਾਂ ਜੀਂਦੀ ਰਹੇ ਜਿਹਨੇ ਜੋੜਿਆ ਵਾ, ਤੇ ਮੈਨੂੰ ਵੀ ਦਿੰਦੀ ਆ ਖਾਣ ਨੂੰ। ਇੱਕ ਡੱਬਾ ਖਾਣ ਵਾਸਤੇ ਵੀ ਰੱਖਿਆ ਅੰਦਰ ਅਸੀਂ ਰਸੋਈ 'ਚ।
ਹਾਂ, ਅਜੇ ਮਲਾਈ ਦੇ ਡੂੰਘਾ ਭਰਿਆ, ਜੇ ਥੋੜਾ ਜੂਗਾ ਹੋਰ ਕੱਢ ਲੈ।
ਇੱਕ ਮਲਾਈ ਦਾ ਡੂੰਘਾ ਹੋਰ ਭਰਿਆ ਪਿਆ, ਅੱਧਾ ਕਿਲੋ ਚੋਂ ਨਿਕਲ ਜਾਣਾ ਜੇ ਥੁੜ ਗਿਆ। ਤੇ ਤੇ ਇੱਕ ਰਸੋਈ ਦੇ ਵਿੱਚ ਪਿਆ, ਉਹਦੇ 'ਚ ਚਲੋ ਐਵੇਂ ਕਹਦਾ ਹੁਣ ਦਸ ਬਾਰਾਂ ਚਮਚੇ ਹੋਣੇ, ਮੈਂ ਥੋੜ੍ਹਾ ਜਿਹਾ ਮੈਂ ਆਪਣੇ ਰੱਖਿਆ ਖਾਣ ਵਾਸਤੇ। ਲੈ ਵੀ ਗਿਰੀਆਂ ਤੇ ਆਪਾਂ ਭੁੰਨ ਲਈਆਂ ਹੁਣ, ਤੇ ਇੱਧਰ ਸੰਦੀਪ ਡਈ ਆ ਭੁੰਨਣ ਕਾਜੂ। ਵੱਡੀ ਮਸ਼ੀਨ ਨਹੀਂ ਵਰਤੀ, ਛੋਟੀ ਨਾਲ ਕੰਮ ਚੱਲ ਗਿਆ, ਬਣ ਗਈ ਗੱਲ। ਇੱਧਰ ਸੰਦੀਪ ਲੱਗੀ ਹੁਣ ਖਸਖਾਸ ਲੱਗੀ ਆ ਭੁੰਨਣ।
ਲੈ ਵੀ ਇੱਧਰ ਕਰਤੇ ਬਰੀਕ ਬਦਾਮ ਗਿਰੀਆਂ।
ਫੜਾ ਜਾ ਅੰਦਰ ਆ ਕੇ।
ਇੱਧਰ ਪਾਤੇ ਹੁਣ ਫੁੱਲ ਮਖਾਣੇ। ਲੈ ਵੀ ਪਾਤੇ ਹੁਣ ਫੁੱਲ ਮਖਾਣੇ, ਇੱਧਰ ਕਰੋ ਚੈੱਕ। ਇਹ ਵੀ ਕਹਿੰਦੇ ਚੰਗੇ ਹੁੰਦੇ, ਬੜੇ ਤਾਕਤ ਵਾਲੇ ਹੁੰਦੇ ਆ। ਦੇਸੀ ਘਿਓ 'ਚ ਨਹੀਂ ਭੁੰਨਣੇ ਵੀ, ਦੇਸੀ ਘਿਓ ਪਾਇਆ ਹੁਣ। ਮੈਂ ਕਿ ਫੁੱਲ ਕੇ ਨਾ ਕਿੰਨੇ ਹਰੇ ਹੋ ਜਾਣੇ ਤੇ ਉਹ ਦੂਜਾ ਘਿਓ ਵੀ ਕਿੰਨਾ ਸਾਰਾ ਪੀਣਾ, ਅੱਧਾ ਕਿਲੋ ਘਿਓ ਪਾਇਆ ਹੇਠਾਂ ਹੁਣ। ਮੈਂ ਤਾਂ ਹੋਰ ਲੈ ਆਈ ਹੈਗੇ ਆ ਜੀ ਹੋਰ। ਹਾਂਜੀ, ਫੁੱਲ ਮਖਾਣੇ ਨੇ ਆ ਪੇੜ ਬਰੀਕ ਨੇ ਕਰਨਾ ਵਾਲੇ, ਕਹਿੰਦੇ ਤਾਕਤ ਵਾਲੇ ਹੁੰਦੇ, ਚੰਗੇ ਹੁੰਦੇ ਆ। ਵੇਖੀਏ ਭਲਾ ਹੋ ਗਏ ਬਰੀਕ ਕਿ ਨਹੀਂ। ਕਦੇ ਚੈੱਕ, ਮਲਾਈ ਬਣ ਗਈ ਮਲਾਈ, ਵੇਖੋ ਜਰਾ ਐਨ ਓਕੇ ਦਾ ਰਿਪੋਰਟ ਹੋਇਆ ਕੰਮ। ਇੱਧਰ ਪਾਤਾ ਗੁੜ, ਬਸ ਆਹ ਚੀਜ਼ਾਂ ਨੇ। ਮਟੀਰੀਅਲ ਇਹੋ ਹੀ ਬੜਾ ਹੋ ਜਾਂਦਾ ਵਾ। ਕਰੋ ਵੈਰਾਈਟੀਆਂ ਕਿੰਨੀਆਂ ਪਾਤੀਆਂ ਜੀ। ਹਾਂ, ਇਹਨੂੰ ਕਹਿੰਦੇ ਮੇਵੇ ਸੌਗੀ, ਸੌਗੀ ਕਹਿੰਦੇ।
ਸੌਗੀ ਵੀ ਕਹਿ ਦਿੰਦੇ ਆ।
ਤੇ ਆ ਜੁੱਟ ਰਗੜਿਆ, ਫੁੱਲ ਮਖਾਣੇ, ਗਿਰੀਆਂ, ਕਾਜੂ, ਹੋਰ ਕੀ ਉਹ ਜਿਹੜੇ ਤਿਲ ਜੇ ਕੀ ਉਹ ਤਿਲ ਜੇ ਖਰਬੂਜੇ ਵਾਲੇ ਉਹਨਾਂ ਨੂੰ ਕਹਿੰਦੇ ਆ, ਮਗਜ ਪਾਏ ਪੰਜ ਤਰ੍ਹਾਂ ਦੇ ਮਗਜ, ਹੋਰ ਕੀ
ਮਗਜ, ਪੰਜ ਮਗਜ ਕੀ ਆ? ਖਸਖਾਸ।
ਖਸਖਾਸ, ਕਾਜੂ, ਗਿਰੀਆਂ ਵਾ ਹਨਾ। ਲੈ ਵੀ ਇੱਧਰ ਰਲਾਤਾ ਆ।
ਹਾਏ, ਕੀ ਲੈਣਾ? ਘਿਓ ਲੈਣਾ? ਇੰਨਾ ਕੁ ਖਾ ਲਾ, ਫਿਰ ਹੋਰ ਦੇ ਦਾਂਗੇ।
ਲੈ ਇੱਧਰ ਹੋਰ ਪਾਤਾ ਦੇਸੀ ਘਿਓ।
ਬਾਦਾ ਵਿੱਚ ਹੈ ਹਾਂ।
ਅੱਛਾ, ਲੈ ਵੀ ਇਹਦੇ ਵਿੱਚ ਹੁਣ ਵੇਸਣ ਪਾਉਣਾ ਸ਼ੁਰੂ ਕਰ ਦਿੱਤਾ ਹੌਲੀ ਹੌਲੀ। ਹਾਂ, ਸੰਦੀਪ ਡਈਏ ਪਾਉਣ। ਲੈ ਵੀ ਲੁੱਦ ਦਿੱਤੀ ਹੁਣ ਪਰਾਤ ਹੀ ਸਾਰੀ। ਉੱਪਰ ਵੀ ਲੱਗਾ ਸੰਦੀਪ, ਉੱਪਰ ਵੀ ਇਹਦੇ ਪਰਾਤ 'ਚ। ਹਮ।
ਇਹ ਮੰਮੀ ਤੁਸੀਂ ਆਪਣੇ ਵਾਸਤੇ ਬਣਾਇਆ ਆਹ ਵਾਲਾ?
ਹਾਂ, ਇਹ ਅਲਸੀ ਵਾਲਾ
ਇਹ ਜ਼ਿਆਦਾ ਗਰਮ ਆ, ਮੰਮੀ ਹੁਣਾਂ ਨੇ ਆਪਣਾ ਬਣਾਇਆ ਵਾ, ਅਲਸੀ ਵਾਲਾ ਵਾ ਜ਼ਿਆਦਾ ਆ ਜਿਹੜਾ।
ਆ।
ਸੰਦੀਪ, ਤੈਨੂੰ ਮੈਂ ਅੱਗੇ ਵੀ ਕਹਿ, ਲਿਫਾਫਾ ਬਹੁ ਇਦਾਂ ਨਹੀਂ ਖੋਲੀਦਾ ਵੀ ਯਾਰ, ਮੁੜ ਕੇ ਉਹਨਾਂ 'ਚ ਫਸ ਜਾਂਦਾ ਵਾ। ਫਸਦਾ ਹੈ ਹੋਰ ਕੋਈ ਆ। ਕਿੰਨੀ ਕਿੰਨੀ ਚੜ ਗਈ ਵੀ ਪਰਤ ਇਹਨਾਂ ਦੇ। ਹਾਂ ਵੇ ਚੱਲ, ਇਹ ਲੱਗਾ ਹੁਣ ਸਾਡਾ ਆਪਣਾ ਹੁਣ ਮਟੀਰੀਅਲ ਤਿਆਰ। ਹੱਦੋਂ ਜ਼ਿਆਦਾ ਨਾ ਚੁੱਕਣਾ, ਥੋੜਾ ਚੁੱਕਣਾ। ਚੱਲ
ਉਹ ਵੀ ਪਾ ਲਿਆ ਪਰਲੇ ਸਮਾਨ ਜਿਹੜਾ ਕੱਢਿਆ।
ਇੱਧਰ ਵੀ ਏਦਾਂ ਹੀ ਆ। ਲਿਫਾਫੇ ਦੇ ਵਿੱਚ ਲਿਫਾਫਾ ਰੱਖੀ ਹੁਣ, ਨਹੀਂ ਤੇ ਅਗਲੀ ਚਾਹ ਨਾਲ ਲਿਬੜਦਾ ਜਾਣਾ। ਇੱਦਾਂ ਇੱਦਾਂ ਹੀ ਤਾਂ ਤਾਂ ਚੁੱਕਣਾ ਨਾਲ ਨਾਲ ਲਿਫਾਫਾ। ਲੈ ਵੀ ਇੱਧਰ ਪਾਤੇ ਆ, ਫਿਰ ਆਪਣੇ ਵਾਸਤੇ ਮਟੀਰੀਅਲ ਪਾਤਾ ਕਾਫੀ। ਮੈਂ ਵੀ ਇੱਧਰ ਪਾਤੀ ਹੈ ਖੰਡ ਬਰੀਕ। ਇੱਧਰ ਪੀਸੀ ਹੋਈ ਖੰਡ ਪਾਤੀ ਹੈ ਬਰੀਕ।
ਮਿੱਠਾ ਵੀ ਡੈਡੀ ਤੈਨੂੰ ਉਹ ਖਾਣਾ
ਇਹ 'ਚ ਅਸੀਂ ਆਪਣੇ ਵਾਸਤੇ ਖੰਡ ਪਾਈ, ਉਹ 'ਚ ਮੰਮੀ ਹੁਣਾਂ ਨੇ ਆਪਣੇ ਵਾਸਤੇ ਗੁੜ ਪਾਇਆ।
ਵਾਧੂ ਹੈ ਨਾ।
ਇਹ ਬਣ ਗਿਆ ਮੰਮੀ ਆਹ ਵਾਲਾ ਸਾਰਾ ਐਨ ਓਕੇ।
ਆਹੋ, ਬਣ ਗਿਆ।
ਲਿਆ ਕੱਢਦਾ, ਲਿਆ ਕੱਢਦਾ ਨਹੀਂ ਤੇਰੇ ਲੱਗਾ ਨੂੰ ਪਕਾਵਾਂ ਇੱਧਰ।
ਆ ਛੁਹਾਰੇ ਵੀ ਪਾ ਲਾ ਹੁਣ। ਹਾਂ, ਆ ਵੀ ਪਾ ਲਾ ਵਿੱਚ।
ਸਬੂਤੇ ਏਦਾਂ।
ਏਦਾਂ ਵਿੱਚ ਖਿਲਾਰ ਕੇ ਪਾ ਦੇ ਨਾ।
ਆਹ ਪਾਓ।
ਇਹ ਆਪਣੇ ਵਾ- ਵਿੱਚ ਨਾ ਇਹਦੇ ਇਹਦੇ ਵਿੱਚ ਮਸਾਲੇ, ਅੱਜ ਮਸਾਲੇ ਚ ਕਹਿਣ ਡਿਆ ਵਾਂ, ਬੇਸਣ ਦੇ ਵਿੱਚ ਛੁਹਾਰੇ ਲੱਗੇ ਪਾਉਣ, ਕੁੱਟੇ ਆ, ਇਹ ਬਰੀਕ ਕੀਤਾ ਆ। ਚੱਠੂ ਵੱਟੇ ਜਿਹਦੇ ਵਿੱਚ ਕੁੱਟੇ ਤੇ ਕਿੱਦਾਂ ਦੇ ਗਿੱਲੇ ਜਿਹੇ ਹੋ ਗਏ ਆ, ਤੇਲ ਜਿਹਾ ਨਿਕਲਿਆ ਉਹਨਾਂ ਦਾ।
ਸਾਡੇ ਵਾਲੇ ਚੋਂ ਉਹ ਆ ਦਾਂਗੇ ਬਾਬੇ ਨੂੰ ਭੋਗ ਹੋਣ ਤੇ ਡੈਡੀ ਤੈਨੂੰ ਮਿੱਠਾ ਵਿਖਾਉਣਾ ਪਾ ਲਓ ਹੋਰ ਬਰੀਕ ਕਰਕੇ।
ਲੈ ਵੀ ਹੁਣ ਆਹ ਕਰਤਾ ਮਿਕਸ, ਖੰਡ ਖੁੰਡ ਸਾਰੀ ਮਿਕਸ ਕਰਤੀ। ਇਹਦੇ ਵਿੱਚ ਥੋੜੀ ਹੋਰ ਖੰਡ ਪਾ ਲਈਏ, ਘੱਟ ਆ ਵੀ।
ਉਹ ਚ ਬਰੀਕ ਕਰਕੇ ਪਾ ਲਓ। ਹੂੰ।
ਇੱਧਰ ਹੁਣ ਸੰਦੀਪ ਨੇ ਪਾਉਣਾ ਸ਼ੁਰੂ ਕਰ ਦਿੱਤਾ ਹੈ ਆਪਣਾ ਵੇਸਣ। ਦੇਸੀ ਘਿਓ ਨਹੀਂ ਪਾਉਣਾ ਅਜੇ?
ਇਹ ਇਹਨੂੰ ਮਿੱਠੇ ਤੇਲ ਚ ਲਾ ਦਿੰਦੇ ਹੈ ਚ ਹਾਈ ਦੇ ਚ ਦੇਸੀ ਘਿਓ ਪਾ ਲਈ।
ਚੱਲ ਠੀਕ ਹੈ। ਸੰਦੀਪ ਵਾਸਤੇ ਬਣਾਤਾ ਤੇਲ ਵਾਲਾ, ਥੋੜਾ ਜਿਹਾ ਵਿੱਚ ਪਾਇਆ ਉਹਦਾ ਦੇਸੀ ਘਿਓ ਥੋੜਾ ਪਾਇਆ ਵਾ। ਇਹ ਕਹਿੰਦੀ ਮੈਂ ਜੰਮੀ ਹੋਈ ਪਿੰਨੀ ਜੀ ਨਹੀਂ ਖਾਂਦੀ। ਇਹ ਕਹਿੰਦੀ ਜੰਮੀ ਜੰਮ ਜਾਂਦੀ ਨਾ ਪਿੰਨੀ, ਹਾਰਡ ਹੋ ਜਾਂਦੀ ਹੈ ਦੇਸੀ ਘਿਓ ਨਾਲ। ਕਹਿੰਦੀ ਉਦੋਂ ਨੀ ਮੈਨੂੰ ਫਿਰ ਚੰਗੀ ਲੱਗੀ, ਤਾਂ ਪੋਲੀਆਂ ਪੋਲੀਆਂ ਥੋੜ੍ਹੀਆਂ ਨਾਰਮਲ ਜਿਹੀਆਂ ਬਣਾਤੀਆਂ।
ਮਸਾ ਉਹਦੇ ਤਾਂ ਪਾ ਹਨਾ। ਹਾਂ, ਲੈ ਪਿੰਨੀ ਬਣ ਗਈ।
ਹੁਣ ਇਹ ਮੇਰਾ ਆ, ਇਹ ਵਾਲਾ ਮੇਰਾ, ਇਹਦੇ ਵਿੱਚ ਪਾਵਾਂਗੇ ਆ ਦੇਸੀ ਘਿਓ ਪਿਆ ਆਪਣਾ ਡੱਬਾ ਪੂਰਾ।
ਆਲਾ ਮਸਾ ਉਹਨੂੰ ਡੱਬਾ ਤੋੜਤਾ ਹੀ।
ਹੂੰ
ਲੈ।
ਲੈ ਜੀ।
ਇਹ ਬਣ ਗਿਆ ਹੁਣ ਮੇਰੇ ਵਾਸਤੇ। ਜਿਹੜਾ ਘਿਓ ਬੋਤਲ ਵਾਲਾ ਉਹ ਚੋਂ ਅੱਧਾ ਯਾਰ ਆਹ ਰੱਖ ਲਿਆ ਇੱਧਰ, ਕੋਈ ਜ਼ਿਆਦਾ ਹੋ ਜਾਣਾ ਸੀ। ਘਿਓ ਬੜਾ ਵਧੀਆ ਪੈ ਗਿਆ ਦਰਮਿਆਨਾ ਜਿਹਾ। ਠੀਕ ਆ ਜੀ, ਓਕੇ ਦਾ ਰਿਪੋਰਟ ਹੋ ਗਿਆ ਕੰਮ। ਇਹਦੇ ਵਿੱਚ ਉਹਨਾਂ ਨੇ ਪਿੰਨੀਆਂ ਬਣਾਉਣੀਆਂ, ਉਹ ਮੰਮੀ ਹੁਣਾਂ ਦਾ ਵਾ, ਉਹ ਪਰਲਾ ਸੰਦੀਪ ਦਾ ਵਾ, ਇਹ ਹੈਗਾ ਆਪਣਾ। ਲੈ ਵੀ ਇੱਧਰ ਪਿੰਨੀਆਂ ਬਣਨੀਆਂ ਸ਼ੁਰੂ ਕਰਤੀਆਂ ਸੰਦੀਪ ਨੇ।
ਇੱਕ ਇਸ ਵਾਰ ਆਹ ਛੱਡ ਤੋਂ ਚੁੱਕ ਕੇ ਜਿਹੜਾ ਰਲੇ ਨਹੀਂ ਨਾ, ਉਹ ਪਿੰਨੀ ਚ ਇੱਕ ਇੱਕ ਦੇਈ ਜਾ।
ਲੈ ਵੀ ਇੱਧਰ ਪਿੰਨੀਆਂ ਬਣਨੀਆਂ ਸ਼ੁਰੂ ਹੋ ਗਈਆਂ, ਓਕੇ ਦਾ ਰਿਪੋਰਟ ਆ। ਮੰਮੀ ਆਪਣਾ ਮੇਰਾ ਐਨ ਮੈਂ ਵੱਟਾਂ ਪਿੰਨੀਆਂ ਆਪਣੀਆਂ।
ਆ ਤੇਰਾ। ਅਜੇ ਗਰਮੀ ਹੈ।
ਜ਼ਿਆਦਾ ਹੈ।
ਹਾਂ, ਜੇ ਥੋੜਾ ਜਿਹਾ ਠੰਡਾ ਹੋ ਗਿਆ।
ਚੱਲ ਰਹਿਣ ਦੇ। ਆੜੀ ਮਾਤਾ ਆ ਗਈ।
ਮਾਤਾ ਆ ਗਈ। ਮੈਂ ਬੁੱਢਰੀ ਕੀ ਕਰਦੀ ਆ? ਹੈਂ? ਬੁੱਢਰੀ
ਲੈ ਵੀ ਉਧਰ ਮਾਰਦਾ ਸੌ ਜੈਸਵਾਲ ਨੇ।
ਬੁੱਢਰੀ ਰੋਟੀ
ਕਰੋ ਚੈੱਕ ਪਿੰਨੀਆਂ।
ਆ ਕਿੰਨੀਆਂ ਤੇਰੇ ਵਾਲੀਆਂ ਤੇਰੀਆਂ ਹੈ।
ਹੁਣ ਆਹੋ ਘਿਓ ਜ਼ਿਆਦਾ ਪੈ ਗਿਆ ਵਾ ਪਿੰਨੀਆਂ ਨੂੰ, ਟਾਈਮ ਬੜਾ ਲੱਗਣ ਡਿਆ, ਬਹੁਤ ਜ਼ਿਆਦਾ ਪੈ ਗਿਆ ਘਿਓ ਪਿੰਨੀ ਤੇ ਵੱਟਦਾ। ਸੰਦੀਪ ਨੇ ਬਣਾਤੀਆਂ ਪਿੰਨੀਆਂ ਪਰ ਥੱਕ ਗਈ ਆ। ਆਹ ਪਿੰਨੀਆਂ ਵਾਧੂ ਬਣ ਗਈਆਂ। ਆਹ ਵੇਖੀ ਜਾ ਪਿੰਨੀਆਂ ਯਾਰ। ਹੁਣ ਤੁਸੀਂ ਮਟੀਰੀਅਲ ਤੇ ਸੁੱਖ ਨਾਲ ਕਾਫੀ ਬਣ ਗਿਆ ਆਪਣੇ ਕੋਲ। ਆਹ ਵੇਖੋ ਮਟੀਰੀਅਲ ਕਰੀ ਜਾਓ ਚੱਕ ਤੁਸੀਂ ਜੀ, ਤੇ ਅੱਧਾ ਫਰਿੱਜ ਚ ਲਾਤਾ ਹੈ। ਕਿੱਦਾਂ ਥੱਕ ਗਏ?
ਬੱਚੇ ਬੋਲੋ A
A
A
B C.
B C.
ਨਹੀਂ, ਜਿਸ ਤਰ੍ਹਾਂ ਅੱਗੇ ਕਰਦੀ ਪਈ ਉਸ ਤਰ੍ਹਾਂ।
ਬੱਚੇ ਬੋਲੋ, ਬੱਚਿਓ।
ਹਾਂਜੀ।
ਹਾਂਜੀ।
ਬੋਲ ਬੋਲੋ A B C
A B C
cat
cat.
cat
orange
orange
ਮਿੱਠੂ।
ਮਿੱਠੂ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਲਵ you ਸਾਰੇ ਜਾਣਿਆਂ ਨੂੰ, ਬਾਏ ਬਾਏ।
Hargun cap ਕੈਪ।
ਹਰਗੁਣ ਬਾਏ ਕਰ ਦੋ ਸਾਰਿਆਂ ਨੂੰ, ਬਾਏ ਕਰ ਦੋ ਪੁੱਤ, ਕੱਲ ਨੂੰ ਮਿਲਦੇ ਆ।
ਬਾਏ। ਹੁਣ ਕੱਲ ਨੂੰ ਮਿਲਦੇ।
ਹਾਂ।
ਹੁਣ ਦਾਦੀ ਨੂੰ ਕੱਲ ਨੂੰ ਮਿਲਦੇ। ਹੁਣ ਵੀਡੀਓ ਕੋ ਲਾਈਕ ਕਰਨਾ ਹੈ।
ਹਾਂ, ਹੋਰ ਕੀ ਕਰਨਾ ਆ?
ਵੀਡੀਓ ਕੋ ਲਾਈਕ,
ਹਾਂ।
ਨਹੀਂ, ਹੋਰ ਕੀ ਬੋਲਦੀ ਨਹੀਂ ਸਬਸਕ੍ਰਾਈਬ।
ਸਬਸਕ੍ਰਾਈਬ।
ਹਾਂ।